ਹਾਏ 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 donald trump ਹਾਏ ਹਾਏ।
Donald Trump ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਮਰੀਕੀ ਗੁੰਡਾ ਮੁਰਦਾਬਾਦ।
ਵੰਗਾਰਿਆ ਕਿ ਹੋਏਗਾ Trump, ਤੂੰ ਆਪਣੀ ਜਗ੍ਹਾ ਹੋਏਗਾ, ਭਾਰਤ ਦੇ ਅੰਦਰ ਤੇਰੀ ਦਾਦਾਗਿਰੀ ਨਹੀਂ ਚੱਲੂਗੀ, ਤੇਰੀ ਗੁੰਡਾਗਰਦੀ ਨਹੀਂ ਚੱਲੂਗੀ। ਬਿਲਕੁਲ ਤੇਰੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੂਗਾ ਭਾਰਤ। ਸਾਡੇ ਪ੍ਰਧਾਨ ਮੰਤਰੀ ਨੇ ਉਹਨੂੰ ਠੋਕਵਾਂ ਜਵਾਬ ਦਿੱਤਾ ਤੇ ਅਸੀਂ ਆਪਣਾ ਪ੍ਰਧਾਨ ਮੰਤਰੀ ਨੂੰ ਇਹੀ ਕਹਿੰਦੇ ਆ ਕਿ ਮੋਦੀ ਜੀ, ਝੁਕਣਾ ਨਹੀਂ, ਦੇਸ਼ ਤੁਹਾਰੇ ਸਾਥ ਹੈ। ਬਿਲਕੁਲ ਅਮਰੀਕੀ ਪ੍ਰੋਡਕਟਾਂ ਦਾ ਬਾਈਕਾਟ ਹੋਣਾ ਚਾਹੀਦਾ, ਜਿੱਦਾਂ ਕਿ KFC, McDonald ਜਾਂ ਹੋਰ ਜਿਹੜੇ ਪ੍ਰੋਡਕਟ ਨੇ, ਕੇ ਸਬਵੇ ਹੋ ਗਿਆ, ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੀ ਲਿਸਟ ਸਾਰਿਆਂ ਨੂੰ ਪਤਾ ਹੀ ਹੈ ਲੋਕਾਂ ਨੂੰ। ਅਮਰੀਕੀ ਸਮਾਨ ਦਾ ਬਾਈਕਾਟ ਕਰੋ ਤਾਂ ਕਿ ਇਹ ਜਿਹੜਾ ਸਾਡੇ ਤੇ ਟੈਰਿਫ ਲਗਾ ਰਹੇ ਆ, ਇਹਨਾਂ ਨੂੰ ਮੂੰਹ ਦੀ ਖਾਣੀ ਪਵੇ।
ਹਾਂਜੀ ਸਰ, ਅੱਜ ਪੁਤਲਾ ਫੂਕਾ ਗਿਆ ਹੈ।
ਅਮਰੀਕੀ ਸਰਕਾਰ ਦੇ ਪ੍ਰਧਾਨ ਮੰਤਰੀ donald trump ਦੁਆਰਾ ਜਿਹੜੇ ਭਾਰਤ ਸਰਕਾਰ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਰੂਸ ਤੋਂ ਤੇਲ ਲੈਣਾ ਬੰਦ ਕਰ ਦਿਓ, ਨਹੀਂ ਤੇ ਅਸੀਂ ਤੁਹਾਡਾ ਟੈਰਿਫ ਵਧਾ ਦਿਆਂਗੇ, ਤੁਹਾਡੇ ਨਾਲ ਅਸੀਂ ਆਹ ਕਰ ਦਾਂਗੇ, ਤੁਹਾਡੇ ਤੇ ਸਖਤ ਪ੍ਰਤੀਬੰਧ ਲਗਾ ਦਿਆਂਗੇ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਰਤ ਵਾਸੀ ਉਹਨਾਂ ਕੋਲ ਡਰਨ ਵਾਲੇ ਨਹੀਂ ਹੈ, ਅਮਰੀਕਾ ਦੀ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈ।
ਬਿਲਕੁਲ ਨਹੀਂ ਡਰਨਾ।
ਜਿਹੜਾ ਉਹਨੂੰ ਯਾਦ ਹੋਣਾ ਚਾਹੀਦਾ ਵੀ ਜਿਹੜੀ ਉਹਦੀ ਸਰਕਾਰ ਬਣੀ ਸੀ, ਅਮਰੀਕਾ 'ਚ ਰਹਿਣ ਵਾਲੇ ਭਾਰਤ ਵਾਸੀਆਂ ਦੀ ਸਹਿਯੋਗ ਦੇ ਨਾਲ ਹੀ ਉਹਦੀ ਸਰਕਾਰ ਬਣੀ ਸੀ। ਐਕਚੁਅਲੀ ਕੀ ਹੈ, ਉਹਨੂੰ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਜਿਹੜਾ ਉਹਨੇ ਕਿਹਾ ਨਾ ਵੀ ਭਾਰਤ ਤੇ ਪਾਕਿਸਤਾਨ ਦਾ ਯੁੱਧ ਮੇਰੇ ਕਹੇ ਤੋਂ ਰੁਕਿਆ। ਜਿਹੜਾ ਜਵਾਬ ਮੋਦੀ ਨੇ ਦਿੱਤਾ ਵੀ ਨਹੀਂ, ਅਸੀਂ ਅਮਰੀਕਾ ਦੇ ਕਹੇ ਤੇ ਯੁੱਧ ਨਹੀਂ ਖਤਮ ਕੀਤਾ। ਦੂਜੇ ਪਾਸੇ ਉਹਨੂੰ ਬੇਇੱਜ਼ਤੀ ਕੀ ਫੀਲ ਹੋ ਰਹੀ ਹੈ ਕਿ ਜਿਹੜਾ ਰੂਸ ਤੇ ਯੂਕਰੇਨ ਦਾ ਯੁੱਧ ਚੱਲ ਰਿਹਾ, ਅਮਰੀਕਾ ਰਾਸ਼ਟਰਪਤੀ ਦੇ ਕਹੇ ਦੇ ਉੱਤੇ ਬਾਵਜੂਦ ਵੀ ਰੂਸ ਦੁਆਰਾ ਯੁੱਧ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਭਾਰਤ ਦੁਆਰਾ ਰੂਸ ਤੋਂ ਭਾਰੀ ਤਾਦਾਦ 'ਚ ਤੇਲ ਖਰੀਦਿਆ ਜਾ ਰਿਹਾ। ਉਹ ਤੋਂ ਜਿਹੜੀ ਜਲਨ Trump ਨੂੰ ਹੋ ਰਹੀ ਹੈ, ਉਹਦੇ ਕਰਕੇ ਉਹ ਕਹਿ ਰਿਹਾ ਵੀ ਭਾਰਤ ਦੇ ਉੱਤੇ ਮੈਂ ਪ੍ਰਤੀਬੰਧ ਲਗਾਵਾਂਗਾ।